ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਅ, ਕੁੱਲੂ ਪੱਟੀ ਦੇ ਸੂਟ। ਵੀਡੀਓ ਪਾਈ ਸੀਗੀ ਇੱਕ, ਮੈਨੂੰ ਲੱਗਦਾ ਵਨ ਵੀਕ ਪਹਿਲਾਂ ਵੀ ਕੁੱਲੂ ਪੱਟੀ ਦੇ ਸੂਟਾਂ ਦੀ, ਔਰ ਉਹ ਵੀਡੀਓ ਦਾ ਸਾਰਾ ਸਟਾਕ ਕਲੀਅਰ ਹੋ ਗਿਆ ਸੀ। ਦਸ ਪੰਦਰਾਂ ਸੂਟ ਦਿਖਾਏ ਸੀ ਮੈਂ ਤੇ ਸਾਰੇ ਹੀ ਤੁਹਾਨੂੰ ਬਹੁਤ ਪਸੰਦ ਆਏ ਔਰ ਬਹੁਤ ਸਾਰੇ ਮੈਸੇਜ ਆਏ ਇਹਨਾਂ ਸੂਟਾਂ ਦੇ ਬਾਰੇ ਚ, ਠੀਕ ਹੈ। ਸਮਾਨ ਤੇ ਮੈਂ ਦੋ ਦਿਨ ਬਾਅਦ ਹੀ ਮੰਗਵਾ ਲਿਆ ਸੀ, ਪਰ ਆਪਾਂ ਵੀਡੀਓ ਨਹੀਂ ਬਣਾ ਪਾਏ ਕਿਉਂਕਿ ਤੁਹਾਨੂੰ ਸਟਾਲ ਦੀ ਵੀਡੀਓ ਵੀ ਚਾਹੀਦੀ ਸੀ, ਕੋਟੀਆਂ ਦੀ ਵੀਡੀਓ ਵੀ ਚਾਹੀਦੀ ਸੀ, ਹੋਰ ਵੀ ਹਨਾ ਕਾਫੀ ਵੀਡੀਓ ਬਣਾਉਣੀਆਂ ਪੈਂਦੀਆਂ। ਇਹਨਾਂ ਦੀ ਵਾਰੀ ਆਈ ਹੈ ਅੱਜ। ਅੱਜ ਰਾਤ ਸ਼ਨੀਵਾਰ ਹਨਾ ਵੀਡੀਓ ਆਏਗੀ ਹੈ। ਤੇ ਸੂਟ ਬਹੁਤ ਸੋਹਣੇ ਨੇ, ਠੀਕ ਹੈ। ਪੇਮੈਂਟ ਦਾ ਮੋਡ ਤੁਹਾਨੂੰ ਪਤਾ ਹੀ ਹੈ, ਆਨਲਾਈਨ ਹੋਏਗਾ। ਔਰ ਸੂਟ ਇੱਕ ਨਾਲ ਤੁਹਾਨੂੰ ਸਰਪ੍ਰਾਈਜ਼ ਵੀ ਹੈ ਕਿ ਇਸ ਵਾਰ ਸੂਟਾਂ ਦਾ ਰੇਟ ਵੀ ਥੋੜਾ ਘੱਟ ਆਊਗਾ, ਠੀਕ ਹੈ, ਕਿਉਂਕਿ ਅਲੱਗ-ਅਲੱਗ ਮਿਲ ਦਾ ਆਪਣਾ ਆਪਣਾ ਪ੍ਰਾਈਸ ਹੁੰਦਾ ਔਰ ਬਹੁਤ ਸਾਰੀਆਂ ਮਿੱਲਾਂ ਸੇਮ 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 ਪੈਟਰਨ ਦੇ ਡਿਜ਼ਾਈਨ ਦੇ ਸੂਟ ਬਣਾ ਰਹੀਆਂ ਨੇ, ਠੀਕ ਹੈ। ਔਰ ਮੇਰੇ ਕੋਲ ਵੀ ਇਸ ਟਾਈਮ ਦੋ ਮਿੱਲ ਦਾ, ਮਤਲਬ ਅਲੱਗ-ਅਲੱਗ ਮਿੱਲਾਂ ਦਾ ਸੂਟ ਹੈਗੇ ਨੇ ਮੇਰੇ ਕੋਲ। ਹਾਂ, ਪ੍ਰਾਈਸ ਆਪਾਂ ਤੁਹਾਨੂੰ ਅੱਜ ਸੇਮ ਹੀ ਦਵਾਂਗੇ ਸਾਰਿਆਂ ਦਾ ਜਿਹੜੇ ਵੀ ਮੇਰੇ ਕੋਲ ਹੈਗੇ ਨੇ, ਅਹ ਠੀਕ ਹੈ ਜੀ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿ ਤੁਸੀਂ ਸਾਡਾ ਐਡਰੈਸ ਪੁੱਛਦੇ ਹੋ, ਬਹੁਤ ਸਾਰੇ ਭੈਣ ਭਰਾਵਾਂ ਦਾ ਸਿਰਫ ਐਡਰੈਸ ਪੁੱਛਣ ਦਾ ਕਰਕੇ ਫੋਨ ਆਉਂਦਾ ਹੈ। ਤੇ ਐਡਰੈਸ ਸਾਡਾ ਹੈਗਾ ਬਟਾਲਾ ਤੋਂ ਜਲੰਧਰ ਰੋਡ, ਬਟਾਲਾ ਤੋਂ ਜਲੰਧਰ ਰੋਡ, ਅਚਲ ਸਾਹਿਬ ਦੇ ਕੋਲ ਛੋਟਾ ਜਿਹਾ ਅੱਡਾ ਅਮੋਨੰਗਲ ਹੈ ਔਰ ਉਸ ਛੋਟੇ ਜਿਹੇ ਅੱਡੇ ਦੇ ਵਿੱਚ ਛੋਟੀ ਜਿਹੀ ਸਾਡੀ ਦੁਕਾਨ ਹੈ Ravinder fabric ਦੇ ਨਾਂ ਨਾਲ, ਠੀਕ ਹੈ। ਛੋਟਾ ਜਿਹਾ ਸਾਡਾ ਕਾਰੋਬਾਰ ਆ ਤੇ ਅਹ, ਛੋਟਾ ਜਿਹਾ ਹੀ ਅੱਡਾ ਹੈ, ਅੱਡਾ ਅਮੋਨੰਗਲ। ਵੈਸੇ ਤੁਸੀਂ ਗੂਗਲ ਤੇ ਸਰਚ ਕਰੋਗੇ Ravinder fabric ਤੇ ਤੁਹਾਨੂੰ ਸਾਡੀ ਸ਼ਾਪ ਦੀ ਲੋਕੇਸ਼ਨ ਮਿਲ ਜਾਏਗੀ। ਗੂਗਲ ਤੇ ਤੁਸੀਂ ਸਰਚ ਕਰਦੇ ਹੋ ਤੇ ਆਪਣਾ ਸ਼ਾਪ ਦਾ ਪੂਰਾ ਐਡਰੈਸ ਤੁਹਾਨੂੰ ਮਿਲ ਜਾਂਦਾ ਹੈ, ਠੀਕ ਹੈ। ਤੇ ਬਾਕੀ ਇਹ ਬਟਾਲਾ ਜਲੰਧਰ ਰੋਡ ਤੇ ਜ਼ਿਲ੍ਹਾ ਗੁਰਦਾਸਪੁਰ ਪੈ ਜਾਂਦਾ ਹੈ। ਮਹਿਤਾ ਚੌਂਕ ਐਂਡ ਬਟਾਲੇ ਦੇ ਵਿਚਕਾਰ ਇਹ ਸ਼ਾਪ ਆਪਣਾ ਅੱਡਾ ਆਉਂਦਾ, ਠੀਕ ਹੈ। ਤੇ ਚਲੋ ਹੁਣ ਦਿਖਾਉਂਦੇ ਹਾਂ ਸੂਟ। ਸੂਟ ਆ ਗਿਆ ਜੀ, ਪਹਿਲਾ ਹੀ ਸੂਟ ਆ ਗਿਆ ਬਹੁਤ ਸੋਹਣਾ ਨੇਵੀ ਬਲੂ ਕਲਰ ਦਾ, ਠੀਕ ਹੈ। ਹਲੋ, ਬਹੁਤ ਸੋਹਣਾ ਸੂਟ ਆ ਤੇ ਇਹਦੇ ਵਿੱਚ ਤੁਹਾਨੂੰ ਮਿਲੇਗੀ ਸੂਟ ਦੀ ਫਰੰਟ ਸਾਈਡ ਇਹ ਵਾਲੀ, ਬੈਕ ਸਾਈਡ ਮਿਲੇਗੀ, ਵਿਦਨ ਤੁਹਾਨੂੰ ਮਿਲੂਗਾ ਬਾਟਮ ਦਾ ਕੱਪੜਾ ਤੇ ਵਿਦ ਮਿਲੂਗਾ ਜੀ ਸ਼ਾਲ, ਵਿੱਚੇ ਹੀ ਤੁਹਾਨੂੰ ਸ਼ਾਲ ਮਿਲੇਗਾ, ਠੀਕ ਹੈ। ਇਹ ਤੁਸੀਂ ਧਿਆਨ ਰੱਖ ਲੈਣਾ ਜਦੋਂ ਤੁਸੀਂ ਟੇਲਰ ਕੋਲ ਸਿਲਵਾਉਂਦੇ ਹੋ ਤੇ ਸ਼ਾਲ ਤੁਹਾਡਾ ਵਿੱਚੇ ਹੀ ਹੋਏਗਾ, ਪਹਿਲਾਂ ਦੱਸ ਕੇ ਕਟਵਾ ਲੈਣਾ, ਠੀਕ ਹੈ। ਸ਼ਾਲ ਦੇ ਪੱਲਿਆਂ ਦੇ ਉੱਪਰ ਤੁਹਾਡੇ ਇਹ ਆਏਗਾ, ਬਾਰਡਰ ਆਏਗਾ, ਠੀਕ ਹੈ। ਔਰ ਫਰੰਟ ਸਾਈਡ ਤੇ ਬਾਰਡਰ ਦੇ ਨਾਲ ਤੁਹਾਨੂੰ ਇਸ ਤਰ੍ਹਾਂ ਛੋਟੀਆਂ ਛੋਟੀਆਂ ਬੂਟੀਆਂ ਵੀ ਮਿਲਣਗੀਆਂ, ਠੀਕ ਹੈ। ਪ੍ਰਾਈਸ ਰਹੇਗਾ ਜੀ ਸੂਟ ਦਾ, ਅੱਜ ਦਾ ਪ੍ਰਾਈਸ ਰਹੇਗਾ ਸਿਰਫ ਤੇ ਸਿਰਫ ਅੱਠ ਸੌ ਰੁਪਇਆ। ਪਿਛਲੀ ਵੀਡੀਓ 'ਚ ਪ੍ਰਾਈਸ ਤੁਸੀਂ ਨੋਟ ਕਰਨਾ, ਅੱਠ ਸੌ ਅੱਸੀ ਰੁਪਏ ਲਿਆ ਸੀਗਾ। ਇੱਕ ਮੈਂ ਸਾਢੇ ਅੱਠ ਸੌ 'ਚ ਵੀ ਸੇਲ ਕੀਤਾ ਹੈ ਸੂਟ ਉਸ ਤੋਂ ਪਹਿਲਾਂ, ਸ਼ਾਇਦ ਇੱਕ ਮੰਥ ਹੋ ਗਿਆ ਹੋਏ ਕਿ ਨਹੀਂ ਹੋਇਆ। ਉਸ ਤੋਂ ਪਹਿਲਾਂ ਮੈਂ ਇੱਕ ਸੂਟ ਸੇਲ ਕੀਤੇ ਸੀ, ਉਹ ਸਾਢੇ ਅੱਠ ਸੌ ਸੇਲ ਕੀਤੇ ਸੀ। ਇਸ ਵਾਰ ਤੁਹਾਨੂੰ ਦੇ ਰਹੇ ਹਾਂ ਆਪਾਂ ਸਿਰਫ ਤੇ ਸਿਰਫ, ਜਦੋਂ ਸਾਨੂੰ ਸਸਤਾ ਪੈ ਰਿਹਾ ਤੇ ਅਸੀਂ ਇਹ ਨਹੀਂ ਦੇਖਦੇ ਵੀ ਹਾਂ ਸਾਡਾ ਮਹਿੰਗਾ ਲਈ ਵਿਕਿਆ ਸੀ, ਅਸੀਂ ਉਸੇ ਰੇਟ 'ਚ ਸੇਲ ਕਰੀਏ। ਨਹੀਂ ਜੀ, ਸਾਨੂੰ ਸਸਤਾ ਪਿਆ ਤੇ ਅਸੀਂ ਵੀ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ ਅੱਠ ਸੌ ਰੁਪਏ 'ਚ। ਬਾਕੀ ਇਹ ਵਾਲੇ ਸੂਟ ਥ੍ਰੈਡ ਜਿਹੜਾ ਹੁੰਦਾ, ਕਿਸੇ ਦਾ ਹੌਲਾ ਹੁੰਦਾ, ਕਿਸੇ ਦਾ ਭਾਰਾ ਹੁੰਦਾ। ਕੋਈ ਇਹ ਸੂਟ ਨੂੰ ਨੌ ਸੌ ਰੁਪਏ 'ਚ ਸੇਲ ਕਰ ਰਿਹਾ ਹੈ, ਕੋਈ ਇਹਨੂੰ ਸਾਢੇ ਨੌ ਸੌ 'ਚ, ਸਾਢੇ ਅੱਠ ਸੌ 'ਚ, ਵਿਦਨ ਕੇ ਸਾਢੇ ਪੰਜ ਸੌ ਤੇ ਸਾਢੇ ਤਿੰਨ ਸੌ ਵਿੱਚ ਵੀ ਕੁੱਲੂ ਪੱਟੀ ਦੇ ਸੂਟ ਮਿਲ ਰਹੇ, ਠੀਕ ਹੈ। ਤੇ ਕੰਪੈਰੀਜ਼ਨ ਕਰੀਏ, ਮੈਂ ਵੀ ਬਹੁਤ ਸਾਰੀਆਂ ਵੀਡੀਓ ਵੀ ਦੇਖਦੀ ਹਾਂ, ਆਪਾਂ ਸਰਚ ਵੀ ਕਰਦੇ ਹਾਂ, ਸਭ ਕੁਝ ਕਰਦੇ ਹਾਂ। ਅਸੀਂ ਵੀ ਜਿੱਥੋਂ ਲਿਆਉਂਦੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਠੀਕ ਹੈ। ਤੇ ਉਸੇ ਹਿਸਾਬ ਨਾਲ ਥ੍ਰੈਡ ਦਾ ਫਰਕ ਪੈਂਦਾ, ਕੰਮ ਦਾ ਫਰਕ ਪੈਂਦਾ ਔਰ ਮਿਲ ਦਾ ਫਰਕ ਪੈਂਦਾ, ਠੀਕ ਹੈ। ਤੇ ਇਹ ਅੱਠ ਸੌ ਰੁਪਏ 'ਚ ਤੁਹਾਨੂੰ ਮਿਲੇਗਾ, ਠੀਕ ਹੈ, ਤੇ ਬਹੁਤ ਸੋਹਣਾ ਸੂਟ ਹੋਏਗਾ। ਬਾਕੀ ਤੁਸੀਂ ਮੇਰੇ ਤੇ ਬਹੁਤ ਟਰਸਟ ਕਰਦੇ ਹੋ, ਮੈਨੂੰ ਪਤਾ ਹੈ, ਠੀਕ ਹੈ। ਹਲੋ ਜੀ, ਅੱਠ ਸੌ ਰੁਪਏ 'ਚ ਤੁਹਾਡੇ ਘਰ ਪਹੁੰਚ ਹੋਏਗੀ, ਨੋ ਐਕਸਟਰਾ ਸ਼ਿਪਿੰਗ, ਕੋਈ ਸ਼ਿਪਿੰਗ ਐਕਸਟਰਾ ਨਹੀਂ ਲਵਾਂਗੇ। ਪਹਿਲਾ ਕਲਰ ਆ ਗਿਆ ਨੇਵੀ ਬਲੂ। ਲਓ ਜੀ, ਇਹ ਮੇਰੀ ਅਲੱਗ ਮਿਲ ਦਾ ਕੱਪੜਾ ਹੈ, ਉਹਦੇ ਨਾਲ ਦੇ ਮੈਂ ਤੁਹਾਨੂੰ ਵੀਹ ਪੱਚੀ ਹੋਰ ਡਿਜ਼ਾਈਨ ਦਿਖਾਉਂਗੀ। ਇਹ ਵਾਲਾ ਅਲੱਗ ਮਿਲ ਦਾ ਆਊਗਾ, ਠੀਕ ਹੈ। ਪ੍ਰਾਈਸ ਇਹਦਾ ਵੀ ਆਪਾਂ ਸਾਢੇ ਅੱਠ ਸੌ ਦਾ ਸੇਲ ਕਰਨ ਵਾਸਤੇ ਲਿਖਿਆ ਆ, ਪਰ ਅੱਜ ਆਪਾਂ ਤੁਹਾਨੂੰ ਦੇ ਦੇਣਾ ਸਿਰਫ ਤੇ ਸਿਰਫ ਅੱਠ ਸੌ ਰੁਪਏ ਦਾ ਹੀ ਸੂਟ, ਠੀਕ ਹੈ। ਐਲ ਉਸੇ ਤਰ੍ਹਾਂ ਦਾ ਆਏਗਾ, ਇਹਦੇ ਵਿੱਚ ਨਾ ਥ੍ਰੈਡ ਦਾ ਵਰਕ ਦਾ ਥੋੜਾ ਥੋੜਾ ਫਰਕ ਆ ਹੀ ਜਾਂਦਾ ਹੈ। ਮੈਰੂਨ ਕਲਰ ਆ ਗਿਆ, ਬਹੁਤ ਸੋਹਣਾ। ਫਿਰ ਆਏਗਾ ਜੀ ਇਹਦੇ ਵਿੱਚ ਤੁਹਾਨੂੰ ਹਲੋ ਰਾਇਲ ਬਲੂ ਜਿਹਾ ਕਲਰ ਆ ਗਿਆ। ਇਹ ਵੀ ਬਹੁਤ ਪਿਆਰਾ ਜਿਹਾ ਪੀਸ ਆ। ਡਿਜ਼ਾਈਨਿੰਗ ਵੀ ਸਾਰਿਆਂ ਦੀ ਹਲਕੀ ਹਲਕੀ ਚੇਂਜ ਆਏਗੀ ਔਰ ਜਿਹੜਾ ਬਾਰਡਰ ਦੇ ਵਿੱਚ ਕਲਰ ਆ ਉਹ ਵੀ ਥੋੜਾ ਥੋੜਾ ਚੇਂਜ ਆਏਗਾ। ਅੱਠ ਸੌ ਰੁਪਇਆ। ਤੇ ਜਿਨ੍ਹਾਂ ਨੇ ਲਿਆ ਅੱਠ ਸੌ ਅੱਸੀ ਰੁਪਏ ਦਾ, ਉਹ ਆਪਣੇ ਮਨ 'ਚ ਗਿਲਾ ਨਾ ਰੱਖਿਓ, ਤੁਹਾਡਾ ਸੂਟ ਅੱਠ ਸੌ ਅੱਸੀ ਵਾਲਾ ਹੀ ਸੀ, ਠੀਕ ਹੈ। ਹਲੋ ਜੀ, ਨੈਕਸਟ ਆ ਗਿਆ ਜੀ ਆਪਣੇ ਕੋਲ ਬਹੁਤ ਸੋਹਣਾ ਗ੍ਰੀਨ ਕਲਰ, ਠੀਕ ਹੈ। ਮਹਿੰਦੀ ਗ੍ਰੀਨ ਜਿਹਾ ਕਲਰ ਆ ਗਿਆ, ਬਹੁਤ ਪਿਆਰਾ ਜਿਹਾ, ਔਰ ਇਹਦੇ ਉੱਪਰ ਕਲਰ ਵੀ ਬਹੁਤ ਸੋਹਣੇ ਖਿੜੇ ਖਿੜੇ ਲੱਗਦੇ ਪਏ ਨੇ। ਕੱਟ ਪੂਰੀ ਆਏਗੀ, ਸੱਤ ਸਾਢੇ ਸੱਤ ਮੀਟਰ ਦੀ ਕੱਟ ਹੋਏਗੀ ਵਿਦ ਸ਼ਾਲ, ਠੀਕ ਹੈ। ਹਾਂਜੀ, ਨੈਕਸਟ ਕਲਰ ਆ ਗਿਆ ਜੀ ਮਰੂਨ ਕਲਰ, ਠੀਕ ਹੈ। ਮੈਰੂਨ ਕਲਰ ਆ ਗਿਆ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਆ। ਹਲੋ ਜੀ, ਓਕੇ। ਸ਼ਾਲ ਸ਼ੂਲ ਸਾਰਿਆਂ ਦੇ ਨਾਲ ਸੇਮ ਹੀ ਹੋਣਗੇ। ਫਰੰਟ ਤੇ ਵਰਕ ਆਏਗਾ, ਬੈਕ ਸਾਈਡ ਪਲੇਨ ਆਏਗੀ। ਇਸੇ ਤਰ੍ਹਾਂ ਹੀ ਇਹ ਸਾਰੇ ਸੂਟ ਆਣਗੇ, ਠੀਕ ਹੈ। ਹਲੋ ਜੀ, ਨੈਕਸਟ ਆ ਗਿਆ ਜੀ ਪਿੰਕ ਕਲਰ। ਨੈਕਸਟ ਆ ਗਿਆ ਜੀ ਪਿੰਕ ਮਜੰਟਾ ਕਲਰ, ਬਹੁਤ ਸੋਹਣਾ ਕਲਰ ਆ। ਕਿਸੇ ਦੀ ਨਵੀਂ ਨਵੀਂ ਮੈਰਿਜ ਹੋਈ ਆ ਜਾਂ ਤੁਸੀਂ ਕਿਸੇ ਮੈਰਿਜ ਤੇ ਜਾਣਾ ਹੈ, ਨਾਈਟ 'ਚ ਵੇਅਰ ਕਰਨਾ ਹੈ, ਹਨਾ, ਆਪਾਂ ਜਾਂ ਕੋਈ ਦੂਸਰੇ ਨਾਰਮਲ ਸੂਟ ਵੀ ਤੇ ਪਾਉਣੇ ਹੁੰਦੇ ਆ, ਇਵੇਂ ਦਾ ਸੂਟ ਤੁਸੀਂ ਪਾਓਗੇ ਤੇ ਤੁਹਾਡੀ ਲੁੱਕ ਇੱਕਦਮ ਸੁਪਰ ਆਏਗੀ, ਬਹੁਤ ਸੋਹਣੀ। ਹਾਂ, ਠੀਕ ਹੈ ਜੀ, ਇਹ ਆ ਗਿਆ ਪਿੰਕ ਕਲਰ। ਨੈਕਸਟ ਆ ਗਿਆ ਜੀ ਆਪਣੇ ਕੋਲ mustard colour. Okay, mustard colour beautiful colour ਔਰ ਇਹਦਾ ਬਾਰਡਰ ਬਹੁਤ ਸੋਹਣਾ ਬਣਿਆ ਹੋਇਆ, ਠੀਕ ਹੈ। ਬਾਰਡਰ ਘੇਰੇ ਤੇ ਖੁੱਲਾ ਡੁੱਲਾ, ਜਿੰਨਾ ਮਰਜ਼ੀ ਘੇਰੇ ਵਾਲਾ ਸੂਟ ਤੁਸੀਂ ਬਣਾ ਲਓ, ਉਹਦੇ ਉੱਤੇ ਆ ਜਾਏਗਾ, ਕਿਉਂਕਿ ਸਾਰੀ ਫਰੰਟ ਦੇ ਆਪਣੇ ਬਾਰਡਰ ਤੁਹਾਨੂੰ ਮਿਲ ਰਿਹਾ ਹੈ, ਠੀਕ ਹੈ। ਪ੍ਰਾਈਸ ਅੱਠ ਸੌ ਰੁਪਇਆ ਲੱਗੇਗਾ। ਨੈਕਸਟ ਆ ਗਿਆ ਜੀ, ਇਹ ਕਲਰ ਦੇ ਬਹੁਤ ਮੈਸੇਜ ਆਏ ਸੀ, ਬਹੁਤ ਸਾਰੇ ਮੈਸੇਜ ਆਏ ਸੀ। ਇਹਦੇ ਵਿੱਚ ਦੋ ਤਿੰਨ ਕਲਰ ਹੈਗੇ ਨੇ ਮੇਰੇ, ਦੋ ਤਿੰਨ ਪੀਸ ਹੈਗੇ ਨੇ। ਥੋੜਾ ਥੋੜਾ ਸਿਮਿਲਰ ਜਿਹਾ ਫਰਕ ਆਏਗਾ ਬਾਰਡਰ ਬੋਰਡਰ ਦਾ, ਬਾਕੀ ਕਲਰ ਸੇਮ ਹੀ ਆਏਗਾ। ਓਕੇ ਜੀ, ਹਲੋ, ਬਹੁਤ ਸੋਹਣਾ ਕਲਰ, ਲਵੈਂਡਰ ਸ਼ੇਡ ਆ, ਅੱਠ ਸੌ ਰੁਪਇਆ। ਨੈਕਸਟ ਆ ਗਿਆ ਜੀ ਆਪਣੇ ਕੋਲ ਮੈਰੂਨ ਕਲਰ। ਹਲਕਾ ਹਲਕਾ ਫਰਕ ਆਏਗਾ ਉਹ ਵਾਲੇ ਮੈਰੂਨ ਚ, ਇਹ ਵਾਲੇ ਮੈਰੂਨ ਚ, ਇਹਦੇ ਬਾਰਡਰ ਚ, ਉਹਦੇ ਬਾਰਡਰ ਚ ਕੁਛ ਨਾ ਕੁਛ ਫਰਕ ਹੋਏਗਾ, ਠੀਕ ਹੈ। ਤੇ ਕਲਰ ਤੁਹਾਨੂੰ ਸਾਡੇ ਕੋਲ ਅੱਜ ਵੀਹ ਪੱਚੀ ਮਿਲ ਜਾਣਗੇ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ ਹੈ। ਸਕਰੀਨਸ਼ਾਟ ਜ਼ਰੂਰੀ ਹੈ ਸੂਟ ਦਾ ਵੀ, ਜੋ ਤੁਹਾਨੂੰ ਮਤਲਬ ਸੂਟ ਜਾਂ ਤੁਹਾਨੂੰ ਕੋਈ ਕੋਟੀ ਜਾਂ ਤੁਹਾਨੂੰ ਕੋਈ ਸਟਾਲ, ਇੱਕ ਸਕਰੀਨਸ਼ਾਟ ਜ਼ਰੂਰੀ ਆ, ਇੱਕ ਪੈਸਿਆਂ ਦਾ ਸਕਰੀਨਸ਼ਾਟ ਬਹੁਤ ਜ਼ਰੂਰੀ ਆ। ਤੇ ਤੀਸਰੀ ਗੱਲ, ਆਪਣਾ ਐਡਰੈਸ ਜਿਹੜਾ ਤੁਸੀਂ ਦੇਣਾ ਹੈ, ਪ੍ਰੋਪਰ ਦੇਣਾ ਹੈ। ਗਲਤ ਐਡਰੈਸ ਦਓਗੇ ਤੇ ਤੁਹਾਡੇ ਕੋਲ ਤੁਹਾਡਾ ਪਾਰਸਲ ਨਹੀਂ ਪਹੁੰਚੇਗਾ। ਅਗਰ ਨਹੀਂ ਪਹੁੰਚਿਆ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, ਠੀਕ ਹੈ। ਹਲੋ ਜੀ, ਪ੍ਰੋਪਰ ਐਡਰੈਸ ਦੇ ਵਿੱਚ ਤੁਸੀਂ ਦੇਣਾ ਹੈ ਆਪਣਾ ਨਾਮ, ਆਪਣੇ ਸ਼ਹਿਰ ਦਾ ਨਾਮ, ਆਪਣੇ ਪਿੰਡ ਦਾ ਨਾਮ, ਆਪਣੀ ਡਿਸਟ੍ਰਿਕਟ, ਆਪਣਾ ਤਹਿਸੀਲ, ਠੀਕ ਹੈ। ਤੇ ਔਰ ਆਪਣਾ ਸਭ ਤੋਂ ਜ਼ਰੂਰੀ ਦੋ ਚੀਜ਼ਾਂ, ਇੱਕ ਫੋਨ ਨੰਬਰ ਤੇ ਇੱਕ ਪਿੰਨ ਕੋਡ। ਇਹ ਗਲਤ ਨਹੀਂ ਹੋਣਾ ਚਾਹੀਦਾ। ਫੋਨ ਨੰਬਰ ਉਹ ਦੇਣਾ ਹੈ ਜਿਹੜਾ ਜਿਹੜਾ ਕਿ ਤੁਹਾਡਾ ਡਾਇਰੈਕਟ ਲੱਗਦਾ ਹੈ, WhatsApp ਵਾਲਾ ਨਹੀਂ ਦੇਣਾ। ਸਿਰਫ ਇਹ ਦੋ ਗੱਲਾਂ ਓਕੇ ਚਾਹੀਦੀਆਂ, ਬਾਕੀ ਕੋਈ ਚੱਕਰ ਨਹੀਂ ਹੈ। ਹਲੋ ਜੀ, ਠੀਕ ਹੈ। ਅਗਰ ਤੁਸੀਂ ਕਿਸੇ ਵੱਡੇ ਸ਼ਹਿਰ ਚੋਂ ਤੇ ਆਪਣਾ ਸੈਕਟਰ ਵਗੈਰਾ ਜ਼ਰੂਰ ਦੱਸਣਾ। ਪਿਸਤਾ ਗ੍ਰੀਨ ਕਲਰ, ਇਹਦੇ ਵੀ ਮੈਨੂੰ ਹਜ਼ਾਰਾਂ ਹੀ ਮੈਸੇਜ ਆਏ ਸੀਗੇ, ਠੀਕ ਹੈ। ਹਲੋ ਜੀ, ਇਹ ਵੀ ਬਹੁਤ ਸੋਹਣਾ ਪੀਸ ਆ। ਫਿਰ ਆ ਗਿਆ ਜੀ ਲਵੈਂਡਰ ਦੇ ਵਿੱਚ ਲਾਈਟ ਕਲਰ। ਉਹ ਥੋੜਾ ਜਿਹਾ ਡਾਰਕ ਟੋਨ ਆ, ਇਹ ਥੋੜੀ ਜੀ ਲਾਈਟ ਟੋਨ ਆਊਗੀ ਉਹਦੇ ਨਾਲੋਂ, ਠੀਕ ਹੈ। ਇਹ ਵੀ ਬਹੁਤ ਸੋਹਣਾ ਜਿਹਾ ਪੀਸ ਆ, ਬਹੁਤ ਪਿਆਰਾ ਜਿਹਾ ਪੀਸ ਆ, ਠੀਕ ਹੈ। ਹਲੋ ਜੀ, ਫਿਰ ਆ ਗਿਆ ਜੀ ਰਾਣੀ ਕਲਰ। ਰਾਣੀ ਕਲਰ, ਇਹਦਾ ਵੀ ਤੁਸੀਂ ਇਹ ਨਾ ਸੋਚੋ ਕਿ ਪਲੇਨ ਹੀ ਆ। ਇਹਦਾ ਸਿਰਫ ਸ਼ਾਲ ਵਾਲਾ ਪਾਸਾ ਬਾਹਰ ਨੂੰ ਆਇਆ, ਬਾਕੀ ਅੰਦਰ ਇਹਦੇ ਮਤਲਬ ਫਰੰਟ ਸਾਈਡ ਇਵੇਂ ਹੀ ਵਰਕ ਆਊਗਾ, ਠੀਕ ਹੈ। ਹੈਲੋ ਜੀ, ਤੇ ਅਗਲਾ ਕਲਰ ਆ ਗਿਆ ਜੀ ਪਰਪਲ ਕਲਰ। ਇਹਦਾ ਵੀ ਉਲਟਾ ਜੁੜਿਆ ਹੋਇਆ ਹੈ, ਅੰਦਰਲੀ ਸਾਈਡ ਵਰਕ ਆਊਗਾ ਹੀ ਆਊਗਾ, ਠੀਕ ਹੈ। ਇਹ ਸ਼ਾਲ ਆ, ਸ਼ਾਲ ਵਾਲੀ ਸਾਈਡ ਬਾਹਰ ਨੂੰ। ਓਕੇ ਜੀ, ਠੀਕ ਹੈ। ਫਿਰ ਆ ਗਿਆ ਇਹ ਪਰਪਲ ਕਲਰ ਆ ਗਿਆ, ਬਹੁਤ ਸੋਹਣਾ ਬੈਂਗਣੀ। ਫਿਰ ਆ ਗਿਆ ਜੀ ਮੈਰੂਨ ਕਲਰ ਅਗੇਨ, ਇਹ ਵੀ ਬਹੁਤ ਸੋਹਣਾ ਕਲਰ ਆ। ਬਾਰਡਰ ਵਗੈਰਾ ਚੈੱਕ ਕਰ ਲਓ, ਮੈਨੂੰ ਵੈਸੇ ਸੇਮ ਹੀ ਉਹਦੇ ਨਾਲ ਦਾ ਲੱਗਦਾ ਪਿਆ, ਕਿਉਂਕਿ ਕਾਫੀ ਸਾਰੇ ਪੀਸ ਇਸ ਵਾਰ ਮੈਂ ਮੰਗਾਏ ਆ। ਕੁਛ ਨਵੇਂ ਕਲਰ ਬਹੁਤ ਸੋਹਣੇ ਆਏ ਆ, ਜਿਵੇਂ ਕਿ ਇਹ ਇਹ ਕਲਰ ਇੰਨਾ ਕੁ ਪਿਆਰਾ ਕਲਰ ਆ ਨਾ, ਮੈਂ ਕਹਿੰਦੀ ਹਾਂ ਗੱਲ ਹੀ ਨਹੀਂ ਕਰਨ ਵਾਲੀ, ਇੰਨਾ ਸੋਹਣਾ ਕਲਰ ਲੱਗਿਆ ਸੀ ਮੈਨੂੰ, ਬਹੁਤ ਸੋਹਣਾ ਲੱਗਿਆ ਸੀ। ਹੈਲੋ, ਐਸ ਮਤਲਬ ਸੁੱਕੀ ਮਹਿੰਦੀ ਵਾਲਾ ਕਲਰ ਜਿਹੜਾ ਹੁੰਦਾ ਨਾ, ਇਸ ਤਰ੍ਹਾਂ ਦਾ ਕਲਰ। I think ਇਦਾਂ ਦੀ ਹੁੰਦੀ ਮਹਿੰਦੀ, ਨਹੀਂ ਇਦਾਂ ਦੀ ਨਹੀਂ ਹੁੰਦੀ, ਕੁਛ ਡਾਈ ਵਾਲੀ ਮਹਿੰਦੀ ਇਦਾਂ ਦੀ ਹੁੰਦੀ ਆ। ਬਹੁਤ ਸੋਹਣੇ ਮਹਿੰਦੀ ਮਹਿੰਦੀ ਜਿਹਾ ਗ੍ਰੀਨ ਜਿਹਾ ਕਾਫੀ ਜਿਹਾ ਕਲਰ, ਇਸ ਤਰ੍ਹਾਂ ਦਾ ਕਲਰ। ਲਓ ਜੀ, ਇੱਕ ਕਲਰ ਆ ਗਿਆ ਜੀ ਇਹ ਵਾਲਾ। ਇਹ ਕੈਮਰੇ 'ਚ ਤੁਹਾਨੂੰ ਥੋੜਾ ਜਿਹਾ ਜ਼ਿਆਦਾ ਤੇਜ਼ ਲੱਗਦਾ ਪਿਆ, ਵੈਸੇ ਹੈ ਇਹ ਪੈਰਟ ਗ੍ਰੀਨ ਜਿਹਾ ਹੀ ਕਲਰ ਆ, ਪਰ ਥੋੜਾ ਜਿਹਾ ਕੈਮਰੇ 'ਚ ਫਰਕ ਲੱਗਦਾ ਪਿਆ। ਬਹੁਤ ਸੋਹਣਾ ਜਿਹਾ ਕਲਰ ਆ, ਸਰਦੀਆਂ ਵਾਲੀ ਵਾਈਬ ਦੇ ਰਿਹਾ, ਬਹੁਤ ਪਿਆਰਾ ਜਿਹਾ। ਨੈਕਸਟ ਆ ਗਿਆ ਜੀ ਸੀ ਗ੍ਰੀਨ ਕਲਰ, ਬਹੁਤ ਸੋਹਣਾ ਕਲਰ ਹੈ ਵੀ। ਹਲੋ ਜੀ, ਠੀਕ ਹੈ, ਸੀ ਗ੍ਰੀਨ। ਔਰ ਡਿਜ਼ਾਈਨਿੰਗ ਦੇਖੋ, ਹਰੇਕ ਦੀ ਡਿਜ਼ਾਈਨਿੰਗ ਤੁਹਾਨੂੰ ਨਾ ਚੇਂਜ ਮਿਲੂਗੀ ਘੇਰੇ ਦੇ ਉੱਪਰ, ਕਿਸੇ ਦੀ ਕਿਸੇ ਤਰ੍ਹਾਂ ਦੀ ਹੈ, ਕਿਸੇ ਦੀ ਕਿਸੇ ਤਰ੍ਹਾਂ ਦੀ ਹੈ। ਕਿ ਫਿਰ ਆ ਗਿਆ ਜੀ ਨੈਕਸਟ ਆਪਣੇ ਕੋਲ ਫਿਰ ਤੋਂ ਨੇਵੀ ਬਲੂ। ਓਕੇ, ਹਲੋ ਨੇਵੀ ਬਲੂ। ਆਪਾਂ ਮਤਲਬ ਕਾਫੀ ਸਾਰੇ ਆਰਡਰ ਲੈ ਸਕਦੇ ਹਾਂ, ਕਿਉਂਕਿ ਆਪਣੇ ਕੋਲ ਕਾਫੀ ਸਾਰਾ ਮਾਲ ਔਰ ਕਾਫੀ ਸਾਰੇ ਕਲਰ, ਵੀਹ ਤੋਂ ਪੱਚੀ ਰੰਗ ਤੁਹਾਨੂੰ ਮਿਲ ਜਾਣਗੇ। ਬਾਵਾ ਕਲਰ, ਇਹ ਵੀ ਬਹੁਤ ਸੋਹਣਾ ਜਿਹਾ ਕਲਰ ਆ। ਔਰ ਸੂਟ ਦਾ ਵੀ ਕੋਈ ਇਸ਼ੂ ਨਹੀਂ ਆ, ਸਭ ਦਾ ਬਣ ਜਾਏਗਾ, ਠੀਕ ਹੈ, ਸਭ ਦਾ ਬਣ ਜਾਏਗਾ। ਪੰਜ ਮੀਟਰ ਤੇ ਕੱਪੜਾ ਆਣਾ ਹੀ ਆਣਾ ਹੈ। ਲਓ ਜੀ, ਪਿੰਕ ਮਜੰਟਾ ਕਲਰ, ਠੀਕ ਹੈ। ਇੱਕ ਆਪਣੇ ਕੋਲ ਹੌਟ ਪਿੰਕ ਕਲਰ ਆ, ਉਹ ਥੋੜਾ ਮਤਲਬ ਰਾਣੀ ਕਲਰ ਆ, ਉਹ ਥੋੜਾ ਜਿਹਾ ਹੋਰ ਕਲਰ ਆ ਜਾਂਦਾ। ਇੱਕ ਇਹ ਥੋੜਾ ਕਲਰ ਆ ਗਿਆ, ਥੋੜਾ ਜਿਹਾ ਉਹਦੇ ਨਾਲੋਂ ਚੇਂਜ ਆਊਗਾ। ਮੈਂ ਤੁਹਾਨੂੰ ਇਕੱਠੇ ਕਰਕੇ ਦਿਖਾਨੀ ਆ, ਇੱਕ ਮਿੰਟ ਸਾਈਡ ਕਰੀ। ਹਲੋ, ਇੰਨਾ ਫਰਕ ਆਏਗਾ। ਵੈਸੇ ਆਪਾਂ ਜਦੋਂ ਅਲੱਗ-ਅਲੱਗ ਦੇਖਦੇ ਤੇ ਲੱਗਦੇ ਇੱਕੋ ਜਿਹਾ, ਪਰ ਇੱਕੋ ਜਿਹੇ ਨਹੀਂ ਹੈ, ਇਹ ਅਲੱਗ-ਅਲੱਗ ਕਲਰ ਆਉਣਗੇ, ਠੀਕ ਹੈ। ਫਿਰ ਆ ਗਿਆ ਜੀ ਆਫ ਵਾਈਟ ਕਲਰ, ਇਹ ਵੀ ਆਪਣੇ ਹਨਾ ਪਹਿਲਾਂ ਸੇਲ ਹੋ ਗਿਆ ਸੀ। ਇਹ ਸਾਰਾ ਮਾਲ ਪਹਿਲਾਂ ਮੈਂ ਖੋਲਿਆ, ਇਹਦੀ ਪੈਕੇਜਿੰਗ ਖੋਲੀ ਆ ਔਰ ਫਿਰ ਤੁਹਾਡੇ ਵਾਸਤੇ ਵੀਡੀਓ ਬਣਾ ਰਹੀ ਹਾਂ। ਇੱਕ ਵੀ ਸੂਟ ਪੁਰਾਣਾ, ਮਤਲਬ ਪੁਰਾਣਾ ਨਹੀਂ ਕਹਿ ਸਕਦੇ, ਪਹਿਲੇ ਵੀਡੀਓ ਵਾਲਾ ਸੂਟ ਆਪਣੇ ਕੋਲ ਇੱਕ ਵੀ ਬਚਿਆ ਨਹੀਂ ਸੀ। ਲਓ ਜੀ, ਆਫ ਵਾਈਟ। ਫਿਰ ਬਾਵਾ ਕਲਰ ਆ ਗਿਆ, ਬਹੁਤ ਸੋਹਣਾ, ਠੀਕ ਹੈ। ਹਲੋ, ਫਿਰ ਆ ਗਿਆ ਜੀ ਪੈਰਟ ਗ੍ਰੀਨ, ਉਹਦੇ ਨਾਲ ਦਾ ਹੀ ਕਲਰ ਆ ਗਿਆ ਜਿਹੜਾ ਮੈਂ ਪਹਿਲਾਂ ਦਿਖਾਇਆ, ਠੀਕ ਹੈ। ਹਲੋ, ਇਹ ਵੀ ਬਹੁਤ ਸੋਹਣਾ ਕਲਰ ਆ। ਫਿਰ ਆ ਗਿਆ ਜੀ ਇਹ ਵਾਲਾ ਡਾਰਕ ਗ੍ਰੀਨ ਆ ਗਿਆ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਆ। ਹਲੋ ਜੀ, ਠੀਕ ਹੈ, ਓਕੇ ਜੀ। ਨੈਕਸਟ ਆ ਗਿਆ ਜੀ ਲਵੈਂਡਰ ਕਲਰ, ਇਹਦਾ ਬਾਰਡਰ ਤੁਹਾਨੂੰ ਚੇਂਜ ਮਿਲੂਗਾ। ਜਿਹੜੇ ਦੋ ਲਵੈਂਡਰ ਦਿਖਾਏ ਆ ਉਹਨਾਂ ਦੋਨਾਂ ਨਾਲੋਂ ਹੀ ਇਹ ਚੇਂਜ ਆ, ਠੀਕ ਹੈ। ਜਿਹੜਾ ਪੀਸ ਤੁਹਾਨੂੰ ਪਸੰਦ ਆ ਉਹੀ ਤੁਸੀਂ ਲੈ ਸਕਦੇ ਹੋ। ਬਾਕੀ ਅਗਰ ਤੁਹਾਨੂੰ ਇਹੀ ਕਲਰ ਪਸੰਦ ਆ ਔਰ ਤੁਹਾਨੂੰ ਇਹ ਬਾਰਡਰ ਨਹੀਂ ਮਿਲ ਰਿਹਾ ਤੇ ਫਿਰ ਤੇ ਥੋੜਾ ਜਿਹਾ ਥੋੜਾ ਜਿਹਾ ਐਡਜਸਟ ਕਰਨਾ ਹੀ ਪੈਣਾ ਹੈ ਨਾ।
ਪਤਾ ਕੀ ਹੁੰਦਾ, ਜਦੋਂ ਮੈਂ ਕੋਈ ਵੀਡੀਓ ਬਣਾਉਣੀ, ਇੱਕ ਚੀਜ਼ ਦੇ ਇੰਨੇ ਇੰਨੇ ਮੈਸੇਜ ਆਉਂਦੇ, ਬਾਕੀ ਭਾਵੇਂ ਪਈਆਂ ਰਹਿ ਜਾਣ। ਇਹ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ। ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ, ਇੱਕ ਚੀਜ਼ ਨਹੀਂ ਮਿਲਦੀ, ਆਪਸ਼ਨ ਦਿਆ ਕਰੋ। ਦੋ ਤਿੰਨ ਸੂਟ ਭੇਜ ਕੇ ਤੁਸੀਂ ਉਹਨਾਂ ਚੋਂ ਕੋਈ ਇੱਕ ਲੈ ਲਿਆ ਕਰੋ, ਠੀਕ ਹੈ? ਐਵੇਂ ਕਰ ਲਿਆ ਕਰੋ। ਫਰੋਜ਼ੀ ਕਲਰ ਬਹੁਤ ਸੋਹਣਾ ਕਲਰ ਆ, ਠੀਕ ਹੈ? ਇਹ ਵੀ ਕਲਰ ਬਹੁਤ ਹੀ ਪਿਆਰਾ ਕਲਰ ਆ। ਲਓ ਜੀ, ਠੀਕ ਹੈ? ਔਰ ਫਿਰ ਆ ਗਿਆ ਬੋਟਲ ਗ੍ਰੀਨ, ਮੂੰਗੀਆ ਕਲਰ, ਠੀਕ ਹੈ? ਇਹ ਵੀ ਕਲਰ ਬਹੁਤ ਹੀ ਸੋਹਣਾ ਜਿਹਾ ਰੰਗ ਆ। ਹਲੋ ਜੀ, ਬੋਟਲ ਗ੍ਰੀਨ ਕਲਰ। ਫਿਰ ਆ ਗਿਆ ਲਾਸਟ ਤੇ ਆਪਣੇ ਕੋਲ ਵਾਈਨ ਕਲਰ। ਉਹਦੇ ਇਹਦਾ ਡਿਜ਼ਾਈਨ ਵੀ ਦੇਖੋ ਕਿੰਨਾ ਸੋਹਣਾ ਵਾਈਨ ਕਲਰ ਦਾ, ਬਹੁਤ ਸੋਹਣਾ ਡਿਜ਼ਾਈਨ ਆ, ਠੀਕ ਹੈ? ਬਹੁਤ ਪਿਆਰੀ ਜੀ ਲੁੱਕ ਆ ਔਰ ਹਲਕੀ ਹਲਕੀ ਜੀ ਸ਼ਾਈਨ ਵੀ ਕਰਦਾ ਸਾਰਾ ਕੱਪੜਾ ਨਾ, ਡੱਲ ਵਾਲਾ ਨਹੀਂ ਹੈ, ਬਹੁਤ ਸੋਹਣਾ ਕੱਪੜਾ ਹੈ, ਠੀਕ ਹੈ ਜੀ? ਹਲੋ, ਤੇ ਹੁਣ ਤੁਹਾਨੂੰ ਪ੍ਰਾਈਸ ਪੁੱਛਣ ਵਾਸਤੇ ਤੁਸੀਂ ਪਲੀਜ਼ ਕਾਲ ਨਾ ਕਰਿਆ ਕਰੋ ਕਿ ਇਹਦਾ ਕਿੰਨਾ ਪ੍ਰਾਈਸ ਸੀਗਾ ਸੂਟ ਦਾ, ਕਿਉਂਕਿ ਪ੍ਰਾਈਸ ਜਿੰਨੀ ਵਾਰੀ ਮੈਂ ਵੀਡੀਓ ਦੇ ਵਿੱਚ ਰਿਪੀਟ ਕਰਦੀ ਆ, ਕੋਈ ਵੀ ਨਹੀਂ ਕਰਦਾ। ਇਹ ਸੂਟ ਸਾਰੇ ਜਿਹੜੇ ਮੈਂ ਦਿਖਾਏ ਆ, ਸਿਰਫ ਤੇ ਸਿਰਫ ਤੁਹਾਨੂੰ ਅੱਠ ਸੌ ਰੁਪਏ ਚ ਵਿਦ ਸ਼ਿਪਿੰਗ ਦੇ ਨਾਲ ਮਿਲ ਜਾਣਗੇ, ਠੀਕ ਹੈ ਜੀ? ਨੈਕਸਟ ਸੂਟ ਜਿਹੜਾ ਤੁਹਾਨੂੰ ਮੈਂ ਦਿਖਾਉਣੀ, ਪਿਓਰ ਚ ਮੇਰੇ ਕੋਲ ਹੈਗਾ ਕੁੱਲੂ ਪੱਟੀ ਚ, ਠੀਕ ਹੈ? ਪਿਓਰ ਚ। ਹੈਲੋ ਜੀ, ਬਹੁਤ ਸੋਹਣਾ ਸੂਟ ਆ, ਠੀਕ ਹੈ? ਤੇ ਹੈਲੋ ਜੀ, ਇਹਦੇ ਘੇਰੇ ਤੇ ਤੁਹਾਨੂੰ ਮਿਲੂਗਾ ਬਾਰਡਰ ਇਸ ਤਰ੍ਹਾਂ ਔਰ ਗਲੇ ਤੇ ਇਸ ਤਰ੍ਹਾਂ ਬਾਰਡਰ ਮਿਲੂਗਾ, ਠੀਕ ਹੈ? ਔਰ ਇਹਦਾ ਕੱਪੜਾ ਵੀ ਪਿਓਰ ਦਾ ਆਊਗਾ ਔਰ ਇਹਦੀ ਬੁਰ ਦੀ ਵੀ ਗਾਰੰਟੀ ਹੈ। ਮੈਨੂੰ ਲੱਗਦਾ ਨਹੀਂ ਇਹਦੇ ਉੱਪਰ ਕੋਈ ਬੁਰ ਆਏਗੀ, ਮੈਂ ਖੁਦ ਵੀ ਬੰਨੇ ਦਿੱਤਾ ਹੋਇਆ। ਅੰਦਰ ਵੀ ਪੂਰਾ ਵਾਰਮ ਨਿੱਘਾ ਨਿੱਘਾ ਆਏਗਾ। ਪਲੇਨ ਬਾਟਮ ਆਏਗੀ ਇਹਦੇ ਨਾਲ, ਠੀਕ ਹੈ? ਔਰ ਸ਼ਾਲ ਵੀ ਮਿਲੇਗਾ। ਹਲੋ ਜੀ, ਸ਼ਾਲ ਇਹਦੇ ਨਾਲ ਦਾ ਹੀ ਮਿਲੇਗਾ, ਸ਼ਰਟ ਨਾਲ ਦਾ, ਠੀਕ ਹੈ? ਤੇਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਹੈ। ਪਿਓਰ ਗਰਮ ਚ ਬਹੁਤ ਸੋਹਣਾ ਸੂਟ ਆ ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਹ ਬਾਰ-ਬਾਰ ਨਹੀਂ ਆਉਂਦੀਆਂ, ਜਿੰਨੇ ਪਿਆਰਾ ਇਹ ਸੂਟ ਆ। ਮੈਂ ਤੁਹਾਨੂੰ ਸਿਰਫ ਕੰਪੈਰੀਜ਼ਨ ਦਿਖਾ ਰਹੀ ਹਾਂ ਕਿ ਸੇਮ ਚੀਜ਼ 'ਚ ਆਪਾਂ ਨੂੰ ਕਈ ਵਾਰੀ ਲੱਗਦਾ ਕੱਪੜਾ ਇਹ ਵੀ ਸੇਮ ਆ, ਇਹ ਵੀ ਸੇਮ ਆ। ਇਵੇਂ ਨਹੀਂ ਹੁੰਦਾ। ਅਲੱਗ-ਅਲੱਗ ਮਿੱਲਾਂ ਦਾ ਅਲੱਗ-ਅਲੱਗ ਰੇਟ ਆ। ਕੱਪੜੇ 'ਚ ਹਮੇਸ਼ਾ ਕੋਈ ਨਾ ਕੋਈ ਫਰਕ ਹੁੰਦਾ ਹੈ, ਉਹਦੇ ਕਰਕੇ ਹੀ ਰੇਟ ਦੀ ਊਚ ਨੀਚ ਹੁੰਦੀ ਹੈ। ਤੇਰਾਂ ਸੌ ਪੰਜਾਹ ਦਾ ਸੂਟ ਹੈ, ਬਹੁਤ ਪਿਆਰਾ ਜਿਹਾ ਸੂਟ ਆ, ਠੀਕ ਹੈ? ਤੇ ਇਹਦੇ ਵਿੱਚ ਦੋ ਕਲਰ ਮਿਲ ਜਾਣਗੇ। ਹੈਲੋ ਜੀ, ਉਹਦੇ ਵਿੱਚ ਨੇਵੀ ਬਲੂ ਲਾਈਨ ਆ, ਇਹਦੇ ਵਿੱਚ ਤੁਹਾਨੂੰ ਮਿਲੂਗੀ ਚਾਕਲੇਟ ਕਾਫੀ ਜੀ ਕਲਰ ਦੀਆਂ ਲਾਈਨਸ ਮਿਲਣਗੀਆਂ। ਓਕੇ, ਇਹ ਇੱਕ ਨਾ ਥ੍ਰੈਡ ਦਾ ਹੀ ਵਰਕ ਆ ਸਾਰਾ ਹੀ। ਓਕੇ, ਸਾਰਾ ਥ੍ਰੈਡ ਵਰਕ। ਇਹ ਜਿਹੜੇ ਕੁੱਲੂ ਦੇ ਸੂਟ ਆ ਜਾਂ ਕੁਛ ਅੰਮ੍ਰਿਤਸਰੀ ਸੂਟ ਬਹੁਤ ਸੋਹਣੇ ਹੁੰਦੇ, ਇਹ ਸਾਰੇ ਕੁਛ ਨਾ ਹੈਂਡਮੇਡ, ਮਤਲਬ ਹੱਥ ਵਾਲੀਆਂ ਮਸ਼ੀਨ ਬਣੇ ਤੇ ਮਸ਼ੀਨਾਂ ਨਾਲ ਹੀ ਹੁੰਦੇ, ਜਿਸ ਤਰ੍ਹਾਂ ਹੱਥ ਵਾਲੀਆਂ ਮਸ਼ੀਨਾਂ ਨਾਲ ਬਣੇ ਹੁੰਦੇ ਆ, ਬਹੁਤ ਸੋਹਣੇ ਪੀਸ ਹੁੰਦੇ ਆ ਇਹ। ਹਲੋ ਜੀ, ਠੀਕ ਹੈ? ਹਲੋ ਜੀ, ਇਹ ਸੂਟ ਬਹੁਤ ਪਿਆਰਾ ਹੈ। ਜਿਨ੍ਹਾਂ ਨੂੰ ਕੱਪੜੇ ਦੀ ਪਛਾਣ ਆ, ਜਿਨ੍ਹਾਂ ਨੂੰ ਪਤਾ ਹੈ ਕਿ ਹਾਂ ਬਈ ਅਸੀਂ ਉਹ ਚੀਜ਼ ਲੈਣੀ ਜਿਹੜੀ ਚਾਰ ਸਾਲ ਚੱਲੇ ਵੀ, ਇਹ ਉਹ ਚੀਜ਼ਾਂ ਨੇ। ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਤੇਰਾਂ ਸੌ ਪੰਜਾਹ ਲੱਗੇਗਾ ਵਿਦ ਸ਼ਿਪਿੰਗ ਦਾ।
ਇਹ ਸਾਡੇ ਅੱਜ ਦੇ ਕੁੱਲੂ ਪੱਟੀ ਦੇ ਸੂਟ ਸੀਗੇ, ਜਿਨ੍ਹਾਂ ਦੇ ਵਿੱਚ ਮੈਂ ਕਾਫੀ ਸਾਰੇ ਰੰਗ ਦਿਖਾਏ ਆ। ਹੁਣ ਤੁਸੀਂ ਕਰਨਾ ਕੀ ਹੈ? ਤੁਸੀਂ ਸਕਰੀਨਸ਼ਾਟ ਲੈਣਾ ਹੈ। ਇਹ ਮੇਰੀਆਂ ਭੈਣਾਂ ਨੇ ਧਿਆਨ ਰੱਖਣਾ ਹੈ ਕਿ ਅਗਰ ਤੁਹਾਨੂੰ ਲਾਈਟ ਕਲਰ ਪਸੰਦ ਆ ਤੇ ਕੋਈ ਵੀ ਤਿੰਨ ਕਲਰ ਭੇਜ ਕੇ ਇੱਕ ਸੂਟ ਲੈ ਸਕਦੇ ਆ। ਅਗਰ ਤੁਹਾਨੂੰ ਕੋਈ ਡਾਰਕ ਕਲਰ, ਕੋਈ ਵੀ ਤੁਸੀਂ ਸੂਟ ਲੈਣਾ, ਉਹਦੇ ਵਿੱਚੋਂ ਦੋ ਤਿੰਨ ਆਪਸ਼ਨ ਦਿਆ ਕਰੋ ਵੀ ਇਹਨਾਂ ਵਿੱਚੋਂ ਕੋਈ ਇੱਕ ਕਰ ਦਿਓ, ਉਹ ਥੋੜਾ ਜਿਹਾ ਆਸਾਨ ਰਹਿੰਦਾ, ਠੀਕ ਹੈ? ਜੇ ਤੁਸੀਂ ਇੱਕੋ ਪਾਰਟਿਕੂਲਰ ਇੱਕੋ ਰੰਗ ਦੀਆਂ ਫੋਟੋਆਂ ਸਾਰੇ ਜਾਣੇ ਭੇਜੋਗੇ ਤੇ ਫਿਰ ਮੈਂ ਕਿਹਨੂੰ ਵੇਚੂੰਗੀ ਤੇ ਕਿਹਨੂੰ ਛੱਡੂੰਗੀ? ਇਵੇਂ ਨਹੀਂ ਹੋ ਸਕਦਾ। ਤੇ ਤੁਸੀਂ ਥੋੜਾ ਜਿਹਾ ਬਸ ਸਾਰੇ ਜਾਣੇ ਇਹਨਾਂ ਕੁ ਗੱਲਾਂ ਦਾ ਧਿਆਨ ਰੱਖਿਆ ਕਰੋ ਕਿ ਦੋ ਤਿੰਨ ਆਪਸ਼ਨ ਦੇ ਦਿਆ ਕਰੋ। Thank you, ਧੰਨਵਾਦ।